ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਜਿਹੇ ਸੂਟ। ਹੁਣ ਸਰਦੀ ਦਾ ਸੀਜ਼ਨ ਆ ਰਿਹਾ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਮੇਰੀਆਂ ਭੈਣਾਂ ਵਾਸਤੇ ਹਨਾ
ਪਿਓਰ ਪਸ਼ਮੀਨੇ ਦੇ ਸੂਟ, ਬਹੁਤ ਹੀ ਜ਼ਿਆਦਾ ਫੈਂਸੀ ਸੂਟ ਨੇ ਤੇ ਬਹੁਤ ਜ਼ਿਆਦਾ ਕਲਰ ਨੇ ਇਹਦੇ ਵਿੱਚ।
ਕਲਰ ਨੇ ਜਿਹੜੇ ਸਾਰੇ ਬਹੁਤ ਹੀ ਪਿਆਰੇ ਪਿਆਰੇ ਕਲਰ ਨੇ, ਜਿਨ੍ਹਾਂ ਨੂੰ ਦੇਖ ਕੇ ਤੁਹਾਡਾ ਬਹੁਤ ਜ਼ਿਆਦਾ ਦਿਲ ਕਰੂਗਾ ਵੀ ਸਾਨੂੰ ਸਾਰੇ ਸੂਟ ਦੇ ਦਿਓ। ਤੇ ਦਿਖਾਓ ਜੀ ਫਿਰ ਫਸਟ ਕਲਰ।
ਚਲੋ ਜੀ, ਇਹ ਫਸਟ ਕਲਰ ਹੈਗਾ ਆਪਣਾ ਮਸਟਰਡ ਕਲਰ।
ਹਾਂਜੀ, ਇਹ ਸਾਰੇ ਸੈਲਫ ਪ੍ਰਿੰਟ ਨੇ ਜੀ, ਇਹਦੇ ਵਿੱਚ ਸੈਲਫ ਪ੍ਰਿੰਟ ਕੀਤਾ ਹੋਇਆ।
ਇਹ ਬਹੁਤ ਸੋਹਣਾ
ਦੇਖੋ ਨੀਚੇ ਬਾਰਡਰ ਆ ਤੇ ਗਲੇ ਦੇ ਉੱਤੇ ਵੀ ਆ ਪ੍ਰਿੰਟ ਕੀਤਾ ਹੋਇਆ ਬਹੁਤ ਹੀ।
ਵਿਦ ਸਟਾਲ, ਸਟਾਲ ਵੀ ਵਧੀਆ ਖੁੱਲਾ ਡੁੱਲਾ ਵਿੱਚ,
ਹਾਂਜੀ, ਤੇ ਲਾਈਟ ਪਰਪਲ ਕਲਰ, ਇਹਦੇ ਵਿੱਚ ਸਾਰੇ ਸੂਟ ਦੇ ਵਿੱਚ ਜਾਲ ਬਣਿਆ ਹੋਇਆ ਜੀ। ਦੇਖੋ ਸੈਲਫ ਪ੍ਰਿੰਟ ਦੇ ਵਿੱਚ ਇਹਦੇ ਵੀ ਨੈਕ ਤੇ ਕੀਤਾ ਹੋਇਆ। ਬਹੁਤ ਹੀ ਪਿਆਰੇ ਪਿਆਰੇ ਸੂਟ ਨੇ, ਬਹੁਤ ਪਿਆਰੇ ਪਿਆਰੇ ਕਲਰ ਨੇ।
ਪੀਚ ਕਲਰ,
ਹਾਂਜੀ, ਪੀਚ ਕਲਰ, ਸਿੰਪਲ ਸੋਬਰ ਜਿਹੇ ਸੂਟ ਨੇ ਜੀ। ਨੈਕਸਟ ਹੈਗਾ ਆਪਣਾ ਫਰੋਜੀ ਕਲਰ, ਬਹੁਤ ਹੀ ਪਿਆਰਾ। ਜਲਦੀ ਤੋਂ ਜਲਦੀ ਆਪਣਾ ਆਰਡਰ ਕਰੋ ਜੀ, ਸਕਰੀਨ ਦੇ ਉੱਤੇ ਆਪਣਾ ਨੰਬਰ ਡਿਸਪਲੇ ਹੋ ਰਿਹਾ। ਪਿਛਲੀ ਵੀਡੀਓ ਦੇ ਵਿੱਚ ਅਸੀਂ ਆਪਣਾ ਨੰਬਰ ਪਾਉਣਾ ਭੁੱਲ ਗਏ ਜੀ, ਉਹਦੇ ਵਾਸਤੇ ਸੌਰੀ, ਸਾਨੂੰ ਕਈ ਕਮੈਂਟ ਆ ਰਹੇ ਨੇ ਹਨਾ। ਤੇ ਆ ਆਪਣੀਆਂ ਮੰਮੀਆਂ ਵਾਸਤੇ ਸਪੈਸ਼ਲ ਕਲਰ, ਹਾਂਜੀ, white colour, off white colour, ਇਹ ਵੀ ਬਹੁਤ ਹੀ ਪਿਆਰਾ ਕਲਰ ਆ।
ਵਾਈਟ ਕਲਰ ਆ ਇਹ।
ਤੇ ਨੈਕਸਟ ਹੈਗਾ ਆਪਣਾ,
ਸਾਰਿਆਂ ਦੇ ਨਾਲ ਸਟਾਲ ਨੇ ਜੀ ਵਧੀਆ ਖੁੱਲੇ ਡੁੱਲੇ, ਉਹਨਾਂ ਤੇ ਵੀ ਬਾਰਡਰ ਆ।
ਹਾਂਜੀ, ਬਾਰਡਰ ਵਾਲੇ ਸ਼ਾਲ, ਹਾਂਜੀ।
ਹਾਂ, ਸਟਾਲ ਨੇ ਸਾਰੇ।
ਤੇ ਨੈਕਸਟ ਹੈਗਾ ਸੀ ਗ੍ਰੀਨ ਜੀ, ਬਹੁਤ ਹੀ ਪਿਆਰਾ ਸੀ ਗ੍ਰੀਨ। ਸਕਰੀਨਸ਼ਾਟ ਲਈ ਜਾਓ ਜੀ, ਆਪਣਾ ਨੰਬਰ ਡਿਸਪਲੇ ਹੋ ਰਿਹਾ, ਆਪਾਂ ਨੂੰ ਜਲਦੀ ਤੋਂ ਜਲਦੀ WhatsApp message ਕਰੋ।
ਲਓ ਜੀ, ਪਰਪਲ ਕਲਰ ਆ ਇਹ। ਇਹ ਡਾਰਕ ਪਰਪਲ ਆ, ਇੱਕ ਲਾਈਟ ਪਰਪਲ ਆ।
ਹਾਂਜੀ, ਨੈਕਸਟ ਹੈਗਾ ਮਹਿਰੂਨ ਕਲਰ, ਕਿਉਂਕਿ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਹਨਾ, ਲੈਣ ਦੇਣ ਚੱਲਦਾ, ਆਪਾਂ ਆਪਾਂ ਨੇ ਖੁਦ ਵੀ ਪਾਉਣੇ ਹੁੰਦੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਪਿਓਰ ਪਸ਼ਮੀਨਾ ਬਹੁਤ ਹੀ।
ਪਸ਼ਮੀਨੇ ਦੇ ਨੇ, ਪਿਓਰ ਪਸ਼ਮੀਨੇ ਦੇ, ਤੇ ਸ਼ਾਈਨਿੰਗ ਬਹੁਤ ਆ ਕੱਪੜੇ ਦੇ ਵਿੱਚ, ਸ਼ਾਈਨ ਵਾਲਾ ਕੱਪੜਾ।
ਹਾਂਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ ਜੀ। ਇਹਦੇ ਵਿੱਚ ਆਪਣੇ ਕੋਲ ਹੋਰ ਵੀ ਸੂਟ ਨੇ, ਇਹਦੇ ਵਿੱਚ ਕੰਟਰਾਸਟ ਦੇ ਵਿੱਚ ਵੀ ਆਇਆ, ਇਹਨਾਂ ਨਾਲ ਕੰਟਰਾਸਟ ਦਾ ਸ਼ਾਲ ਆ।
ਹਾਂ,
ਆਹ ਦੇਖੋ, ਸਾਰਿਆਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਆ।
ਮਹਿੰਦੀ ਕਲਰ ਆ ਇਹ,
ਹਾਂਜੀ, ਮਹਿੰਦੀ ਕਲਰ ਆ ਤੇ ਡਾਰਕ ਗ੍ਰੀਨ ਇਹਦੇ ਵਿੱਚ ਸ਼ਾਲ ਆ।
ਗ੍ਰੀਨ
ਦੇਖੋ ਸਾਰੇ ਸ਼ਾਲ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ, ਬਾਰਡਰ ਬਣਿਆ ਹੋਇਆ ਆ ਦੇਖੋ।
ਬਾਰਡਰ ਤੇ ਬੂਟੀ ਆ।
ਹਾਂਜੀ, ਤੇ ਡਬਲ ਸ਼ੇਡ ਆ ਜੀ, ਲਾਈਟ ਆਪਾਂ ਲਾਈਟ ਕਲਰ ਵੀ ਲੈ ਸਕਦੇ ਆ। ਆਈਟਮ ਆਪਣੇ ਕੋਲ ਬਹੁਤ ਜ਼ਿਆਦਾ ਆ, ਬਹੁਤ ਹੀ ਵਧੀਆ। ਤੇ ਆਪਣੇ ਆਰਡਰ ਕਰੋ ਜੀ ਸੂਟ ਹਨਾ, ਬਹੁਤ ਸਾਰਾ ਪਿਆਰ ਮਿਲ ਰਿਹਾ, ਉਹਦੇ ਵਾਸਤੇ ਬਹੁਤ ਬਹੁਤ thank you ਜੀ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਹਨਾ।
ਇਹ ਹੈਗਾ ਡਾਰਕ ਪਿੰਕ।
ਪਿੰਕ ਜੀ,
ਰਾਣੀ ਕਲਰ।
ਰਾਣੀ ਕਲਰ। ਵਿਆਹ ਸ਼ਾਦੀ ਤੁਸੀਂ ਜਿਵੇਂ ਮਰਜ਼ੀ ਕਿਸੇ ਵੀ ਫੰਕਸ਼ਨ ਦੇ ਉੱਤੇ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਤੇ ਜਦੋਂ ਤੁਸੀਂ ਪਾਓਗੇ ਨਾ, ਤੁਹਾਨੂੰ ਪੁੱਛਣਗੇ ਵੀ ਕਿੱਥੋਂ ਲੈ ਕੇ ਆਏ ਹੋ, ਤੁਸੀਂ ਕਹਿਣਾ ਵੀ ਨੰਬਰਦਾਰ ਬੁਟੀਕ ਦੇ ਹੋ।
ਹਾਂਜੀ,
ਚੀਜ਼ ਉਹੀ, ਹਾਂਜੀ, ਚੀਜ਼ ਉਹ ਪਾਓ ਕਹਿੰਦੇ ਜਿਹੜੇ ਨੂੰ ਦਸ ਜਣੇ ਪੁੱਛਣ।
ਸਾਰੇ ਕਲਰ ਬਹੁਤ ਪਿਆਰੇ ਨੇ।
ਦੇਖੋ ਜੀ, ਮਸਟਰਡ ਕਲਰ ਬਹੁਤ ਹੀ ਪਿਆਰਾ, ਨਾਲ ਕੰਟਰਾਸਟ।
ਲਾਈਟ ਕਲਰ ਵੀ ਇਹਨਾਂ ਵਿੱਚ ਬਹੁਤ ਸੋਹਣੇ ਲੱਗਦੇ ਨੇ ਤੇ ਡਾਰਕ ਕਲਰ ਵੀ ਬਹੁਤ ਵਧੀਆ ਲੱਗਦੇ ਨੇ।
ਹਾਂਜੀ, ਕਲਰ ਆਪਣੇ ਕੋਲੇ ਬਹੁਤ ਨੇ।
ਇਹ ਸੂਟਾਂ ਦੇ ਵੀ ਆਪਣੇ ਆਰਡਰ ਆ ਰਹੇ ਨੇ ਕਾਫੀ, ਕਈ ਸੂਟ ਇਹਨਾਂ ਚੋਂ ਸੇਲ ਵੀ ਹੋ ਗਏ।
ਹਾਂਜੀ,
ਆਪਾਂ ਨੇ ਵੀਡੀਓ ਨਹੀਂ ਬਣਾਈ ਗਈ ਹੈਗੀ ਪਹਿਲਾਂ, ਆਫਲਾਈਨ ਵੀ ਆਪਣੇ ਸੇਲ ਹੋਈ ਜਾਂਦੇ ਨੇ।
ਕੁਛ ਆਨਲਾਈਨ ਕੁਛ ਆਫਲਾਈਨ ਜੀ। ਕੰਮ ਬਹੁਤ ਹੀ ਵਧੀਆ, ਤੁਹਾਡਾ ਪਿਆਰ, ਤੁਹਾਡੀ ਸਪੋਰਟ ਹਾਂਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋਹਣੇ ਸੋਹਣੇ ਸੂਟ ਦੇਖਣ ਵਾਸਤੇ।
ਦੀ ਬਹੁਤ ਜ਼ਿਆਦਾ ਜ਼ਰੂਰਤ ਆ।
ਦੇਖੋ ਜੀ, ਬਹੁਤ ਹੀ ਪਿਆਰਾ ਕਲਰ, ਡਿਫਰੈਂਟ ਡਿਫਰੈਂਟ ਜੇ ਕਲਰ ਨੇ। ਦੇਖੋ ਜੀ, ਦੇਖ ਕੇ ਸਾਰੇ ਸੂਟਾਂ ਨੂੰ ਦਿਲ ਕਰੂਗਾ ਵੀ ਆਹ ਵੀ ਸੂਟ ਲੈ ਲਾਂ, ਆਹ ਵੀ ਸੂਟ ਲੈ ਲਾਂ।
ਕਿੰਨੇ ਸੋਹਣੇ ਨੇ।
ਤੇ ਫਿਰ ਉਹਦੇ ਵਾਸਤੇ ਤੁਹਾਨੂੰ ਵਿਜ਼ਿਟ ਕਰਨਾ ਪੈਣਾ ਨੰਬਰਦਾਰ ਬੁਟੀਕ ਤੇ ਜੀ। ਤੇ ਆਪਾਂ ਸ਼ਾਲ ਦੀ ਆਈਟਮ ਵੀ ਲੈ ਕੇ ਆਏ ਹਾਂ, ਤੁਹਾਨੂੰ ਸ਼ਾਲ ਵੀ ਆਪਾਂ ਦਿਖਾਵਾਂਗੇ। ਉਸ ਦਿਨ ਵੀਡੀਓ ਦੇ ਵਿੱਚ ਆਪਾਂ ਨੇ ਸਾਰੇ ਇਕੱਠੇ ਦਿਖਾਤੇ ਸੀ ਹਨਾ, ਅੱਜ ਆਪਾਂ ਤੁਹਾਨੂੰ ਕੱਲਾ ਕੱਲਾ ਸ਼ਾਲ ਕਰਕੇ ਦਿਖਾਵਾਂਗੇ ਤੇ ਪ੍ਰਾਈਸ ਵੀ ਬਿਲਕੁਲ ਹੀ ਘੱਟ ਨੇ।
ਤੁਸੀਂ ਆਰਡਰ ਕਰੋ ਜਲਦੀ ਤੋਂ ਜਲਦੀ,
ਹਾਂਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਜਿਹੜੀਆਂ ਹੋਰ ਭੈਣਾਂ ਨੇ ਉਹ ਵੀ ਸੂਟ ਦੇਖ ਸਕਣ ਹਨਾ, ਤੇ
ਲਾਈਕ ਕਰਿਆ ਕਰੋ, ਨਾਲੇ ਕਮੈਂਟ ਕਰਕੇ ਦੱਸਿਆ ਕਰੋ ਹਨਾ ਵੀ।
ਵੀ ਕਿਵੇਂ ਦੇ ਲੱਗੇ ਹਨਾ। ਤੇ ਬਾਕੀ ਜੇ ਤੁਸੀਂ ਕੋਈ ਹੋਰ ਸੂਟ, ਹਾਂਜੀ, ਤੇ ਤੁਸੀਂ ਕਿਵੇਂ ਦਾ ਵੀ ਸੂਟ ਮੰਗਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ, ਅਸੀਂ ਉਹ ਵੀ ਤੁਹਾਨੂੰ ਕਰਵਾ ਕੇ ਦੇਵਾਂਗੇ।
ਬਾਕੀ ਸੁਜੈਸ਼ਨ ਵੀ ਦੇ ਸਕਦੇ ਹੋ।
ਤੁਸੀਂ ਸਾਨੂੰ ਬਸ ਆਪਣੀ ਪਿਕ ਸੈਂਡ ਕਰੋ, ਆਪਣਾ ਨੰਬਰ ਚੱਲ ਰਿਹਾ ਜਿਹੜਾ, ਉਹਦੇ WhatsApp ਕਰੋ ਜੀ। ਹਾਂਜੀ, ਅੱਜ ਆਪਣਾ ਨੈਕਸਟ ਸੂਟ ਹੈਗਾ, ਅਸੀਂ ਆਹ ਹੁਣ ਰੀਲ ਬਣਾ ਰਹੇ ਸੀ, ਮੈਂ ਕਿਹਾ ਚਲੋ ਤੁਹਾਨੂੰ ਆਹ ਵੀ ਆਪਾਂ ਦਿਖਾਈ ਦਿੰਦੇ ਹਾਂ ਹਨਾ। ਆਪਣਾ ਬਹੁਤ ਹੀ ਪਿਆਰਾ ਵੈਲਵਟ ਦੇ ਵਿੱਚ ਸੂਟ ਆ। ਤੁਸੀਂ ਸ਼ਾਲ ਦੇਖੋ ਪਹਿਲਾਂ ਤਾਂ ਇਹਦਾ, ਬਹੁਤ ਹੀ ਪਿਆਰਾ, ਸਾਰੇ ਤੇ ਵਰਕ ਕਰਿਆ ਹੋਇਆ, ਬਾਰਡਰ ਬਣਿਆ ਹੋਇਆ, ਆਲੇ ਦੁਆਲੇ ਦੇਖੋ ਕਿੰਨੀ ਸੋਹਣੀ ਲੈਸ਼ ਲੱਗੀ ਹੋਈ ਆ ਤੇ ਸਾਰੇ ਸੂਟ ਦੇ ਵਿੱਚ ਜਾਲ ਬਣਿਆ ਹੋਇਆ ਹਨਾ। ਤੇ ਇਹਦੇ ਨੀਚੇ ਘੇਰੇ ਦੇ ਉੱਤੇ ਵੀ ਵਰਕ ਹੋਇਆ ਹੋਇਆ ਤੇ ਨਾਲ ਇਹਦੇ ਮਿਲਦੀ ਹੈ ਜੀ ਪੱਟੀ। ਇਹ ਪੱਟੀ ਆਪਾਂ ਪੌਂਚਿਆਂ ਤੇ ਲਾ ਸਕਦੇ ਹਾਂ, ਆਪਣੀਆਂ ਬਾਹਾਂ ਤੇ ਲਾ ਸਕਦੇ ਹਾਂ ਹਨਾ। ਵੈਸੇ ਤਾਂ ਇਹਦੇ ਬਾਹਾਂ ਤੇ ਲੈਸ ਲੱਗੀ ਹੋਈ ਆ, ਬਰੀਕ ਬਰੀਕ ਪਾਈਪਿੰਗ ਕੱਢੀ ਹੋਈ ਆ। ਬਾਕੀ ਜੇ ਆਪਾਂ ਨੇ ਹੋਰ ਡਿਜ਼ਾਈਨ ਬਣਾਉਣਾ ਹਨਾ, ਆਹ ਪੱਟੀ ਲਾ ਕੇ ਇਹ ਆਪਾਂ ਨਾਲ ਦਿੰਦੇ ਹਾਂ ਵੀ ਇਹਦੇ ਨਾਲ ਹੋਰ ਵੀ ਜ਼ਿਆਦਾ ਸੋਹਣਾ ਸੂਟ ਬਣ ਜਾਂਦਾ, ਗ੍ਰੇਸ ਵਧੀਆ ਬਣਦੀ ਆ। ਤੇ ਇਹਦੇ ਗਲੇ ਦੇ ਉੱਤੇ ਦੇਖੋ ਪੱਟੀ ਲੱਗੀ ਹੋਈ ਆ, ਨਾਲ ਸਟੋਨ ਲੱਗੇ ਹੋਏ ਨੇ। ਇਹਦੇ ਵਿੱਚ ਆਪਾਂ ਨੂੰ ਦੋ ਕਲਰ ਮਿਲ ਜਾਣਗੇ ਜੀ, ਇੱਕ ਤਾਂ ਹੈਗਾ ਇਹ ਨੇਵੀ ਬਲੂ ਤੇ ਦੂਸਰਾ ਕਲਰ ਜਸਨੀਜ ਕੋਲ ਆ ਡਾਰਕ ਗ੍ਰੀਨ ਕਲਰ ਜੀ। ਇਹਦੇ ਵਿੱਚ ਦੋਏ ਕਲਰ ਰਹਿ ਗਏ, ਬਾਕੀ ਕਲਰ ਨੇ ਜਿਹੜੇ ਸਾਰੇ ਆਪਣੇ ਸੇਲ ਹੋ ਚੁੱਕੇ ਨੇ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰ ਦਿੰਨੇ ਆ ਹਨਾ, ਤਾਂ ਕਿ ਦਿਖਾ ਦਈਏ ਕਿ ਆਪਣੇ ਕੋਲ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਸੂਟ ਹੁੰਦੇ ਨੇ। ਤੇ ਹੁਣ ਆਪਾਂ ਅੰਦਰ ਜਾ ਕੇ ਦੇਖਦੇ ਹਾਂ, ਹਰਪ੍ਰੀਤ ਅੰਦਰ ਆਪਣੇ ਕੱਪੜਿਆਂ ਦੀ ਥੋੜ੍ਹੀ ਜਿਹੀ ਸੈਟਿੰਗ ਲੱਗ ਰਹੀ ਸੀ ਕਰਨ। ਆਜੋ ਆਪਾਂ ਚੱਲਦੇ ਹਾਂ ਅੰਦਰ ਜੀ। ਜੇ ਬਾਕੀ ਤੁਸੀਂ ਨੇ ਪਲੇਨ ਦੇ ਵਿੱਚ ਸਟੱਫ ਲੈਣਾ, ਉਹ ਜਿਵੇਂ ਜਸਨੀਜ ਨੇ ਵੀਅਰ ਕਰਿਆ ਹੋਇਆ, ਦੇਖੋ ਆਪਾਂ ਨੇ ਬੱਚੇ ਦਾ ਬਣਾਉਣਾ, ਆਪਣਾ ਸੂਟ ਰੈਡੀ ਕਰਨਾ, ਆਪਾਂ ਹਨਾ ਸਟਿਚਿੰਗ ਵੀ ਕਰਵਾ ਕੇ ਦੇ ਦਾਂਗੇ। ਅੱਜ ਜਸਨੀਜ ਦਾ ਲੈਸ਼ ਲਾ ਕੇ ਆਪਾਂ ਨੇ ਤਿਆਰ ਕਰਿਆ ਹੋਇਆ, ਹਲਦੀ ਦੇ ਉੱਤੇ ਆਪਾਂ ਸੂਟ ਪਾ ਸਕਦੇ ਹਾਂ ਇਹ। ਤੇ ਬਾਕੀ ਜਾਗੋ ਵਗੈਰਾ ਵਾਸਤੇ ਕੁੜੀਆਂ ਨੇ ਵੈਸੇ ਹੀ ਸੂਟ ਲੈਣੇ ਹੁੰਦੇ ਨੇ, ਆਪਾਂ ਬਿਨਾਂ ਪਾਈਪਿੰਗ ਬਿਨਾਂ ਲੈਸ ਤੋਂ ਸਿੰਪਲ ਸੂਟ ਕਰਵਾਉਣੇ ਨੇ ਤਿਆਰ, ਤਾਂ ਆਪਣੇ ਕੋਲ ਇਹਦੇ ਵਿੱਚ ਪਲੇਨ ਦੇ ਵਿੱਚ ਵੀ ਤੁਹਾਨੂੰ ਸੂਟ ਮਿਲ ਜਾਣਗੇ। ਜਸਨੀਤ ਦੇ ਬਣਾਇਆ ਹੋਇਆ ਬਹੁਤ ਹੀ ਪਿਆਰਾ ਲੱਗ ਰਿਹਾ। ਜਸਨੀਤ ਦਿਖਾਓ ਪੁੱਤ। ਹਾਂਜੀ, ਤੇ ਕਲਰ ਬਾਹਲਾ ਜ਼ਿਆਦਾ ਪਿਆਰਾ, ਤਾਂ ਤੁਹਾਨੂੰ ਆਪਾਂ ਪਲੇਨ ਦੇ ਵਿੱਚ ਵੀ ਸੂਟ ਦਿਖਾਵਾਂਗੇ। ਜੇ ਤੁਹਾਨੂੰ ਕਲਰ ਚਾਹੀਦੇ ਨੇ ਤਾਂ ਤੁਸੀਂ ਆਪਣਾ ਕਲਰ ਸਾਨੂੰ ਸਕਰੀਨ ਦੇ ਉੱਤੇ ਜਿਹੜਾ ਆਪਣਾ ਨੰਬਰ ਡਿਸਪਲੇ ਹੋ ਰਿਹਾ ਉਹਦੇ ਉੱਤੇ ਤੁਸੀਂ ਸਾਨੂੰ ਮੈਸੇਜ ਕਰੋ, ਤੁਹਾਨੂੰ ਕਿਸ ਤਰ੍ਹਾਂ ਦਾ ਕਲਰ ਚਾਹੀਦਾ, ਆਪਾਂ ਤੁਹਾਨੂੰ ਜ਼ਰੂਰ ਲਿਆ ਕੇ ਦੇਵਾਂਗੇ। ਚਲੋ ਜੀ ਫਿਰ ਆਪਾਂ ਚੱਲਦੇ ਹਾਂ ਅੰਦਰ, ਦੇਖਦੇ ਹਾਂ ਹਰਪ੍ਰੀਤ ਕੀ ਕਰਦੀ ਆ। ਲਓ ਜੀ ਹਰਪ੍ਰੀਤ ਆਹ ਲੱਗ ਰਹੀ ਹੈ, ਹੋ ਗਈ ਸਾਰੀ ਸੈਟਿੰਗ?
ਸਾਰੀ ਸੈਟਿੰਗ ਕਰਤੀ, ਬਾਹਰ ਬਣਾਤੀ ਤੈਨੂੰ ਵੀਡੀਓ।
ਹਾਂ ਮੈਂ ਬਣਾ ਲਈ ਆਪਣੀ।
ਇੱਕ ਗੱਲ ਹੋਰ, ਬਾਹਰ ਸੰਦੀਪ ਭਾਈ ਬੋਲਣ ਲੱਗ ਰਹੀ, ਜਿਵੇਂ ਅਸੀਂ ਹੁਣ ਇੰਸਟਾ ਤੇ ਰੀਲ ਪਾਉਂਦੇ ਆ ਉਵੇਂ ਅਸੀਂ ਹਨਾ ਲਗਾਤਾਰ ਬੋਲਦੇ ਆ, ਥੋੜਾ ਜਿਹਾ ਫਾਸਟ ਬੋਲਦੇ ਆ। ਸੰਦੀਪ ਬਾਹਰ ਵੀ ਨਾ ਭੁੱਲ ਗਈ, ਵਲੌਗ ਦੇ ਵਿੱਚ ਵੀ ਜਿਵੇਂ ਇੰਸਟਾ ਤੇ ਆਪਾਂ ਰੀਲ ਬਣਾਉਂਦੇ ਹੋਏ ਬੋਲਦੇ ਆ ਉਵੇਂ ਬੋਲਣ ਲੱਗ ਗਈ। ਮੈਂ ਉਰੇ ਸੁਣ ਰਹੀ ਤੀ, ਨਾਲੇ ਆ ਕੱਪੜੇ ਸੈੱਟ ਕਰ ਰਹੀ ਸੀ, ਮੈਂ ਕਿਹਾ ਇਹਨੂੰ ਦੱਸੂਗੀ ਵੀ ਤੂੰ ਐਵੇਂ ਬੋਲ ਰਹੀ ਆ ਲਗਾਤਾਰ ਜਿਵੇਂ ਰੀਲ ਬਣ ਰਹੀ ਹੋਵੇ।
ਚੱਲ ਕੋਈ ਨਾ, ਫਿਰ ਕੀ ਹੋ ਗਿਆ, ਉਧਰ ਵੀ ਆਪਣੇ ਚਾਹਣ ਵਾਲਿਆਂ ਦੀਆਂ ਦੇਖਣੀਆਂ, ਇੱਧਰ ਵੀ ਆ।
ਹਾਂ,
ਤੇ ਅੱਜ ਫਿਰ ਕਿਹੜੀ ਆਈਟਮ ਦਿਖਾਉਣ ਜਾ ਰਹੇ ਹੋ?
ਇਹ ਭੈਣ ਜੀ ਪਹਿਲਾਂ ਤਾਂ ਆਪਾਂ ਨੇ ਦਿਖਾਏ ਤੇ ਹਨਾ ਸੇਮ ਸਟਾਲ ਸੀ ਉਹਨਾਂ ਦੇ ਨਾਲ, ਇਹਨਾਂ ਦੇ ਨਾਲ ਹੈਗੇ ਨੇ ਕੰਟਰਾਸਟ ਸਟਾਲ।
ਓਕੇ, ਬਹੁਤ ਪਿਆਰਾ ਜਿਹਾ ਸੂਟ ਆ, ਪਸ਼ਮੀਨਾ ਸਿਲਕ ਜੀ, ਪਸ਼ਮੀਨਾ ਸਿਲਕ ਪਾਰਟੀ ਵੀਅਰ ਸੂਟ, ਬਹੁਤ ਹੀ ਜ਼ਿਆਦਾ ਪਿਆਰੇ।
ਹਾਂ ਹਾਂਜੀ, ਤੇ
ਇੱਕ ਤਾਂ ਸੂਟ ਇੰਨੇ ਜ਼ਿਆਦਾ ਪਿਆਰੇ ਆ ਰਹੇ ਨੇ ਕਿ ਆਪਦਾ ਦਿਲ ਕਰੀ ਜਾਂਦਾ ਵੀ ਆ ਵੀ ਆਪ ਸਟਿਚ ਕਰਵਾ ਲਾ, ਆ ਵੀ ਆਪ ਕਰਵਾ ਲਾ, ਹਨਾ।
ਕਲਰ ਬਹੁਤ ਵਧੀਆ ਨੇ।
ਦੇਖੋ ਕਿੰਨਾ ਸੋਹਣਾ, ਜਿਸ ਤਰ੍ਹਾਂ ਦੀ ਇਹਦੇ ਵਿੱਚ ਬੂਟੀ ਬਣੀ ਹੋਈ ਹੈ ਨਾ, ਉਸ ਤਰ੍ਹਾਂ ਦੀ ਇਹਦੇ ਨਾਲ ਸ਼ਾਲ ਆ ਜੀ।
ਹਾਂ,
ਬਾਰਡਰ ਬਣਿਆ ਹੋਇਆ, ਨੈਕ ਦੇ ਉੱਤੇ ਕੰਮ ਕੀਤਾ ਹੋਇਆ। ਤੇ ਇੱਕ ਸ਼ਾਲ ਤੁਹਾਨੂੰ ਮੈਂ ਦਿਖਾ ਦਿੰਨੀ ਆ, ਤੇ ਦੇਖੋ ਜੀ
ਦਿਖਾਓ ਜੀ, ਬਹੁਤ ਸੋਹਣਾ,
ਮਸਟਰਡ ਦੇ ਨਾਲ ਗ੍ਰੀਨ, ਦੇਖੋ
ਕਿੰਨਾ ਸੋਹਣਾ ਲੱਗਦਾ।
ਸਾਰੇ ਸ਼ਾਲ ਦੇ ਵਿੱਚ ਸੈਲਫ ਪ੍ਰਿੰਟ ਤੇ ਬਾਕੀ ਬਾਰਡਰ ਬਣਿਆ ਹੋਇਆ। ਬਹੁਤ ਹੀ ਯੂਨੀਕ ਜਿਹਾ ਸੂਟ ਆ ਇਹ, ਤੇ ਜਲਦੀ ਤੋਂ ਜਲਦੀ ਫਿਰ ਕਰੋ ਆਰਡਰ।
ਆਪਣਾ ਜਿਹੜਾ ਸੈਕਿੰਡ ਪੀਸ ਆ ਉਹ ਹੈਗਾ ਪਿੰਕ, ਇਹਦੇ ਵਿੱਚ ਬਲੂ ਕਲਰ ਦੀ ਬੂਟੀ ਆ ਜਿਵੇਂ।
ਹਾਂਜੀ, ਪਿੰਕ ਦੇ ਨਾਲ, ਹਾਂਜੀ ਇਹਦੇ ਨਾਲ ਬਲੂ ਸ਼ਾਲ ਆ।
ਹਾਂ, ਉਹ ਵੀ ਦਿਖਾ ਦੇ ਥੋੜਾ ਜਿਹਾ ਖੋਲ ਕੇ।
ਹਾਂਜੀ ਜ਼ਰੂਰ।
ਦੇਖੋ ਜੀ, ਬਹੁਤ ਹੀ ਪਿਆਰਾ ਸਿਲਕ ਪਸ਼ਮੀਨਾ, ਸਿਲਕ ਪਸ਼ਮੀਨਾ ਜੀ।
ਕਿੰਨਾ ਸੋਹਣਾ ਲੱਗਦਾ ਹਨਾ, ਅਲੱਗ ਜੀ ਅਲੱਗ ਜੀ ਆਈਟਮ ਆ।
ਦੇਖੋ, ਬਹੁਤ ਹੀ ਸੋਹਣਾ। ਨੈਕਸਟ,
ਨੈਕਸਟ ਕਲਰ ਆਪਣਾ ਹੈਗਾ ਮਹਿੰਦੀ।
ਵਾਹ ਕੀ ਕਲਰ ਹੈ।
ਇਹਦੇ ਵਿੱਚ ਦੇਖੋ ਜੀ, ਡਾਰਕ ਗ੍ਰੀਨ ਸ਼ਾਲ ਆ ਇਹਦੇ ਵਿੱਚ। ਇਹਦਾ ਐਵੇਂ ਵੀ ਦਿਖਾ ਦੇ ਹਨਾ, ਇਹਦਾ ਲਾਈਟ ਕਲਰ ਆ, ਇੱਧਰ ਡਾਰਕ ਕਲਰ।
ਨਹੀਂ, ਦੇਖੋ ਜੀ, ਬਹੁਤ ਹੀ ਸੋਹਣਾ ਬਾਰਡਰ ਬਣਿਆ ਹੋਇਆ, ਨੈਕ ਬਣਿਆ ਹੋਇਆ ਹਨਾ। ਬਹੁਤ ਹੀ ਪਿਆਰੇ ਪਿਆਰੇ ਜੇ ਸੂਟ ਨੇ ਤੇ ਜਲਦੀ ਤੋਂ ਜਲਦੀ ਫਿਰ ਆਪਣਾ ਤੁਸੀਂ ਆਰਡਰ ਕਰੋ।
ਆਰਡਰ ਕਰੋ।
ਸਕਰੀਨ ਦੇ ਉੱਤੇ ਆਪਣਾ ਨੰਬਰ ਡਿਸਪਲੇ ਹੋ ਰਿਹਾ। ਤੇ ਇਸ ਤੋਂ ਪਹਿਲਾਂ ਕਈ ਮੈਸੇਜ ਆ ਰਹੇ ਨੇ ਹਨਾ, ਉਹ ਸੂਟ ਕੁਛ ਤੁਹਾਨੂੰ ਦੱਸਿਆ ਵੀ ਆਫਲਾਈਨ, ਕੁਛ ਆਨਲਾਈਨ, ਦੋਨੋਂ ਪਾਸੇ ਕੰਮ ਚੱਲ ਰਿਹਾ। ਫਿਰ ਉਹਦੇ ਵਾਸਤੇ ਅਸੀਂ ਮਾਫੀ ਚਾਹੁੰਦੇ ਹਾਂ ਜੀ ਹਨਾ।
ਕਈ
ਜਦੋਂ ਘਰੇ ਆ ਜਾਂਦੇ ਨੇ ਲੈਣ ਵਾਲੇ, ਫਿਰ ਆਪਾਂ ਕਹਿ ਨਹੀਂ ਸਕਦੇ ਹੈਗੇ, ਤਾਂ ਹੀ ਕਹਿੰਦੀ ਹਾਂ ਵੀ ਆਪਦਾ ਪਹਿਲਾਂ ਪਹਿਲਾਂ ਬੁੱਕ ਕਰਾ ਦਿਓ ਜੀ, ਤਾਂ ਕਿ ਅਸੀਂ ਉਹ ਜਿਹੜਾ ਪੀਸ ਆ ਤੁਹਾਡਾ ਉਹ ਸਾਈਡ 'ਤੇ ਕੱਢ ਕੇ ਰੱਖ ਦਈਏ। ਸ਼ਿਪਿੰਗ ਬਿਲਕੁਲ ਹੀ ਫ੍ਰੀ ਆ ਜੀ। ਅਤੇ ਦੋ ਕਲਰ ਆਹ ਨੇ ਜੀ, ਇਹਨਾਂ ਦੇ ਨਾਲ ਦੇ ਸ਼ਾਲ ਨੇ,
ਹਾਂ ਕਈ ਵਾਰ ਨਾ ਆਹ ਵੀਡੀਓ ਬਣਾਉਣ ਦਾ ਟਾਈਮ ਜਿਹਾ ਨਹੀਂ ਲੱਗਦਾ ਹੈਗਾ ਵੀ ਪਹਿਲੀ ਸੇਲ ਹੋ ਜਾਂਦਾ ਆਫਲਾਈਨ।
ਬਹੁਤ ਹੀ ਪਿਆਰੇ। ਹਾਂਜੀ, ਕੁਛ ਅੱਜ ਸਵੇਰੇ ਆਪਣੀ ਜਿਹੜੀ ਸੀਬੋ ਬੇਬੇ ਜੀ, ਉਹਨਾਂ ਨੇ ਸ਼੍ਰੀ ਸਹਿਜ ਪਾਠ ਸਾਹਿਬ ਦਾ ਭੋਗ ਪਾਇਆ ਸੀ ਆਪਣੇ ਘਰੇ ਹਨਾ। ਪਹਿਲਾਂ ਅਸੀਂ ਸਵੇਰੇ ਉੱਧਰ ਚੱਲ ਗਏ ਅਤੇ ਸਾਨੂੰ ਟਾਈਮ ਨਹੀਂ ਲੱਗਿਆ ਹੈਗਾ ਬਲੌਗ ਬਣਾਉਣ ਦਾ, ਅਤੇ ਹੁਣ ਆਏ ਫਿਰ ਕੁਛ ਆਪਣੀਆਂ ਜਿਹੜੀਆਂ ਵੀਡੀਓ 'ਚ ਕੰਮ ਕਰਦੀਆਂ ਨੇ ਆਪਣੀਆਂ ਭੈਣਾਂ ਹਨਾ, ਫਰੈਂਡਾਂ ਆਪਣੀਆਂ, ਉਹ ਘਰ ਆ ਗਈਆਂ, ਆਪਾਂ ਲੈ ਕੇ ਆਏ ਉਹਨਾਂ ਨੂੰ ਘਰੇ ਵੀ ਆ ਜਾਓ ਘਰੇ, ਚੱਲੋ ਚਾਹ ਪਾਣੀ ਪੀਓ ਹਨਾ। ਅਤੇ ਵੀਡੀਓ ਵਾਲੇ ਵੀਰੇ, ਜੱਟ ਸੌਦੇ ਵਾਲੇ, ਹੋਰ ਚੈਨਲਾਂ ਵਾਲੇ ਸਾਰੇ ਫਿਰ ਜਦੋਂ ਆ, ਕਿਉਂਕਿ ਵੈਸੇ ਤਾਂ ਆਇਆ ਨਹੀਂ ਜਾਂਦਾ ਹੈਗਾ, ਜਦੋਂ ਆਪਾਂ ਕਿਸੇ ਪ੍ਰੋਗਰਾਮ 'ਤੇ ਆਉਂਦੇ ਹਾਂ ਫਿਰ ਆਪਾਂ ਨਾਲ ਘਰ ਹੁੰਦਾ ਜਿਹੜਾ ਛੱਡ ਕੇ ਨਹੀਂ ਜਾ ਸਕਦੇ ਹੈਗੇ, ਬਹਾਨੇ ਨਾਲ ਅਗਲਾ ਕਹਿੰਦਾ ਮਿਲ ਆਉਂਦੇ ਹਾਂ ਹਨਾ। ਅਤੇ ਉਹ ਆ ਗਏ, ਫਿਰ ਉਹਦੇ ਕਰਕੇ ਸਾਨੂੰ ਟਾਈਮ ਜਿਹਾ ਨਹੀਂ ਲੱਗਿਆ ਹੈਗਾ। ਮੈਂ ਕਿਹਾ ਚਲੋ ਹੁਣ ਟਾਈਮ ਆ। ਅਤੇ ਅੱਜ ਜਸਨੀਤ ਹੋਰਾਂ ਨੇ ਛੁੱਟੀ ਮਾਰੀ ਆ, ਬੇਬੇ ਜੀ ਨੇ ਜਾਣ ਨਹੀਂ ਦਿੱਤੇ ਇਹ ਸਕੂਲ, ਕਹਿੰਦੀ ਮੈਂ ਆਪਦੇ ਪੋਤੇ ਪੋਤੀਆਂ ਨੂੰ ਸਕੂਲ ਨਹੀਂ ਜਾਣ ਦਿੰਦੀ ਹੈਗੀ। ਇਹਨਾਂ ਨੂੰ ਵਧੀਆ ਬਹਾਨਾ ਮਿਲ ਗਿਆ ਛੁੱਟੀ ਮਾਰਨ ਦਾ। ਫਿਰ ਜਦੋਂ ਬੱਚੇ ਘਰੇ ਹੁੰਦੇ ਨੇ ਫਿਰ ਤੁਹਾਨੂੰ ਪਤਾ ਹੀ ਆ ਵੀ ਅੱਧੇ ਕੰਮ ਰਹਿ ਜਾਂਦੇ ਨੇ ਆਪਣੇ।
ਅਰੇ ਇਹ ਵਿੱਚ ਪੂਰਾ ਇਨਵੋਲਵ ਹੁੰਦੇ ਨੇ।
ਹਾਂ ਜੀ, ਹਰੇਕ ਚੀਜ਼ ਦੇ ਵਿੱਚ ਜਦੋਂ ਕੋਈ ਵੀਡੀਓ ਬਣਾਓ ਪਹਿਲਾਂ ਮੰਮਾ ਸਾਨੂੰ ਲਓ ਨਾਲ, ਇਹ ਵਿੱਚ ਹੋ ਜਾਂਦੇ ਨੇ। ਹੁਣ ਸਾਹਿਬ ਨੇ ਅੰਦਰ ਟੀ ਵੀ ਚਲਾ ਰੱਖਿਆ, ਉਹ ਟੀ ਵੀ ਦੇ ਆਹ ਲੱਗ ਰਿਹਾ, ਨਹੀਂ ਤਾਂ ਉਹ ਵੀ ਵਿੱਚ ਆਉਂਦਾ। ਇਹ ਦੋਨੇ ਭੈਣ ਭਾਈ ਆਪਸ 'ਚ ਸੂਟ ਇਕੱਠੇ ਕਰੀ ਜਾਂਦੇ ਨੇ।
ਲਓ ਜੀ, ਤੁਸੀਂ ਹੁਣ ਜਲਦੀ ਤੋਂ ਜਲਦੀ ਹੈ ਨਾ ਆਰਡਰ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਆਪਣੀ।
ਹਾਂਜੀ ਹਾਂਜੀ, ਸਕਰੀਨਸ਼ਾਟ ਲੈ ਲਓ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੇ ਆਪਣਾ ਜਿਹੜਾ WhatsApp number ਚੱਲ ਰਿਹਾ ਉਹਦੇ 'ਤੇ ਸਾਨੂੰ ਮੈਸੇਜ ਕਰੋ ਤੇ ਆਪਣਾ ਆਰਡਰ ਕਰਵਾ ਦਿਓ ਸੂਟ, ਤਾਂ ਕਿ ਹਨਾ ਸੂਟ ਇਸ ਤੋਂ ਪਹਿਲਾਂ ਤੁਸੀਂ ਸਾਨੂੰ ਮੈਸੇਜ ਕਰੋ ਉਹ ਸੂਟ ਸੇਲ ਹੋ ਜੇ ਹਨਾ।
ਹਾਂ, ਸੇਲ ਹੋ ਜੇ। ਹਾਂਜੀ,
ਫਾਇਦਾ ਚੱਕੋ ਜਲਦੀ ਤੋਂ ਜਲਦੀ ਆਪਣੇ ਨੰਬਰ ਦੇ ਉੱਤੇ। Thank you ਜੀ।
ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਹਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।
ਹਾਂਜੀ।
Thank you.
ਹਾਂਜੀ, ਠੰਡ ਦਾ ਮੌਸਮ ਹੋ ਗਿਆ ਤੇ ਜਦੋਂ ਆਪਾਂ ਨੇ ਕੋਟੀਆਂ ਕੱਢ ਲੀਆਂ, ਰਜਾਈਆਂ ਕੱਢ ਲੀਆਂ, ਤਾਂ ਡੰਗਰਾਂ ਨੂੰ ਵੀ ਅੰਦਰ ਕਰਨ ਦਾ ਫਰਜ਼ ਬਣਦਾ ਆਪਣਾ।
ਡੰਗਰਾਂ ਨੇ ਡੰਗਰਾਂ ਨੇ ਆਪਦੀ ਰਜਾਈਆਂ ਕੱਢ ਲਈਆਂ, ਹੁਣ ਪੱਲੀਆਂ ਤਿਆਰ ਨੇ ਡੰਗਰਾਂ ਦੀਆਂ ਬਸ।
ਹਾਂਜੀ, ਉਹ ਕਹਿੰਦੇ ਨੇ ਨਾ, ਜਾਂ ਆਉਂਦੀ ਠੰਡ ਮਾਂਜਦੀ ਆ ਜਾਂ ਜਾਂਦੀ ਠੰਡ ਮਾਂਜਦੀ ਆ, ਹਨਾ।
ਹਾਂ, ਜਾ ਜਾਂਦੇ। ਹੁਣ ਹੋਰ ਆ ਬਈ, ਆਪਾਂ ਤਾਂ ਬੋਲ ਕੇ ਦੱਸ ਦਾਂਗੇ ਵੀ ਪਾਲਾ ਲੱਗਦਾ ਜਾਂ ਠੰਡ ਲੱਗਦੀ, ਕੁਝ ਵੀ ਆ।
ਹਾਂਜੀ।
ਇਹ ਵਿਚਾਰੇ ਕੀ ਦੱਸਣਗੇ ਬੋਲ ਕੇ?
ਹਾਂ, ਉਹੀ ਤਾਂ ਹੈਗਾ।
ਬਾਲੇ ਤਾਂ ਬਾਹਰੇ ਖੜੇ ਨੇ ਡੰਗਰਾਂ ਹਲੇ ਵਾਲੇ ਤਾਂ।
ਹੋਰ ਹੋਰ ਨਾ ਜੀ, ਆਪਣੇ ਵਰਗੀ ਨੇ ਇਹ ਵੀ ਵਿਚਾਰੇ।
ਹਾਂ, ਉਹੀ ਤਾਂ ਗੱਲ ਆ। ਚੱਲ ਆ ਵੀ ਬਾਹਰ ਹੋ ਗਿਆ, ਹਲੇ ਪੱਲੀਆਂ ਪੰਜ ਸੱਤ ਦਿਨ ਨਹੀਂ ਲਾਵਾਂਗੇ, ਫੇਰ ਲਾ ਲਾਂਗੇ ਜੋ ਮੜੀ ਠੰਡ ਹੋਊਗੀ, ਐਂ ਕਰਾਂਗੇ।
ਹਾਂ ਹਾਂਜੀ। ਹੋਰ ਹੋਰ ਬਾਕੀ ਸਾਡੇ ਤਾਂ ਕਟਰੂ ਜੇ ਮਸਾਂ ਹੀ ਪੱਲੇ ਪੈਂਦੇ ਨੇ।
ਕਟਰੂ ਹੋਰ ਲੱਗ ਗਿਆ ਕੱਲ ਦਾ ਲੂ ਜੀ ਆਉਣ ਲੱਗ ਗਈ ਇਹਦੀ ਕਟਰੂ ਦੀ, ਕੱਟੇ ਦੀ।
ਕੱਲ ਕਮੈਂਟ ਵੀ ਆਏ ਤੇ ਕਹਿੰਦੇ ਵੀਰੂ ਨੂੰ ਬਚਾ ਕੇ ਰੱਖੋ ਠੰਡ ਤੋਂ।
ਹੋਰ ਆਪਣਾ ਸਿਆਲ ਤੋਂ ਪਹਿਲਾਂ ਹੀ ਚੱਲਦਾ। ਲਾਈਟ ਨਾ ਹੈ ਨਹੀਂ ਵੀ ਲਾਈਟ, ਲਾਈਟ ਨੂੰ ਕੀ ਮੰਨੋ ਪੈ ਗਈ ਆ ਨਾ, ਕਈ ਦਿਨ ਹੋ ਗਏ।
ਲਾਈਟ ਹਲੇ ਆਈਏ ਨੀ। ਹੋਰ ਪਤਾ ਨੀ ਕੀ ਆ ਜੀ।
ਤੜਕੀ ਵੀ ਉਹਦੀ ਨਹੀਂ ਬਾਕੀ ਦੀ ਗੁਰਦੁਆਰਾ ਸਾਹਿਬ ਗਏ ਆਪਾਂ
ਸਵੇਰੇ ਨੌ ਵਜੇ ਕੱਟ ਦਿੰਦੇ ਨੇ, ਛੇ ਵਜੇ ਆਉਂਦੀ ਆ।
ਨਾ, ਤਿੰਨ ਵਜੇ ਬਾਗੀ ਦੀ ਗਿਆ ਪਹਿਲਾਂ ਜੋ ਗੁਰਦੁਆਰੇ ਗਏ ਸੀ ਉਦੋਂ, ਉੱਥੇ ਬਾਗੀ ਦੀ।
ਅੱਛਾ ਜੀ। ਹੁਣ ਤਾਂ ਪੱਖੇ ਪੁੱਖੇ ਬੰਦ ਨੇ, ਪਤਾ ਨੀ ਲੱਗਦਾ ਹੈਗਾ।
ਹੂੰ, ਤਾਂ ਕਰਕੇ ਚਲੋ ਵੀ ਪੱਲੀਆਂ ਦਾ ਵੀ ਇੰਤਜ਼ਾਮ ਕਰੀਏ ਵੀਰ।
ਹਾਂ ਜੀ।
ਪੱਲੀਆਂ ਦਾ ਜੇ ਹੁਣ ਤੋਂ ਕਰਾਂਗੇ ਇੰਤਜ਼ਾਮ, ਫਿਰ ਆਧੇ ਹਫ਼ਤਾ ਲੰਘ ਜੂ ਹਲੇ
ਹੁਣ ਇੱਕ ਮਹੀਨਾ ਪਹਿਲਾਂ ਠੰਡ ਪੈਣ ਲੱਗ ਗਈ।
ਪੈਣ। ਹਾਂ, ਐਤਕੀ ਲੱਗ ਗਈ ਥੋੜੀ ਕਿਤੇ
ਇੱਕ ਮਹੀਨਾ ਪਹਿਲਾਂ ਪੈਣ ਲੱਗ ਗਈ, ਐਤਕੀ ਠੰਡ ਪਊਗੀ ਵੀ ਜ਼ਿਆਦੇ ਜੀ।
ਨਾਲੇ ਬਹਿੜੇ ਤੇ ਬੈ- ਬ- ਬੈੜੀ ਤੇ ਨਾਲੇ ਬਹਿੜੇ ਤੇ ਦੋਨੇ ਉਹ ਉਹ ਲੂਈ ਕਮਲਾ ਰਿਖੇ ਹੋਏ ਨੇ, ਜੋ ਠੰਡ ਹੋਵੇ ਨਾ ਲੂਈ ਕਮਲਾ ਲਾਂਗੇ।
ਹਾਂ, ਮੈਂ ਕਹਿੰਦੀ ਇਹਨਾਂ ਦੇ ਝੁੱਲੇ ਜਿਹੇ ਬਣਾ ਦਿੰਨੇ ਆ ਆਪਾਂ ਕੰਬਲਾਂ ਜਿਆਂ ਦੇ।
ਹੋਰ ਕਿਵੇਂ? ਹਾਂ, ਉਹ ਤਾਂ ਬਣਦੇ ਵਧੀਆ।
ਹਨਾ, ਠੰਡ ਤੋਂ।
ਪਹਿਲਾਂ ਹੀ ਕੰਬਲ ਬਣਾਉਂਦੇ ਸੀ ਪਹਿਲਾਂ, ਬਲਦਾਂ ਦੇ ਹੁੰਦੇ ਤੇ ਕੰਬਲ ਬਣੇ ਹੋਏ ਝੁੱਲ।
ਹਾਂ ਜੀ।
ਹੁਣ ਤਾਂ ਝੁੱਲ ਦਾ ਪਤਾ ਨਹੀਂ ਝੁੱਲ ਕੀ ਹੁੰਦੇ ਨੇ।
ਹਾਂ ਜੀ। ਹਾਂ, ਹੁਣ ਤਾਂ ਪਤਾ ਹੀ ਨਹੀਂ ਹੈਗਾ।
ਪਹਿਲਾਂ ਝੁੱਲ ਕਟਰੂਆਂ ਦੇ, ਬਲਦਾਂ ਦੇ ਤੇ ਅ ਥੱਲੋਂ ਦੀ ਬੰਨ੍ਹਦੇ, ਬਾਜ਼ਾਰ ਠੰਡ ਲੱਗੀ ਦੀ ਬਲਦ ਨੂੰ ਰੇਣੀ ਜੋੜ ਕੇ ਜਾਂ ਗੱਡੇ ਜੋੜ ਕੇ ਲੈ ਜਾਂਦੇ, ਨਾਲੇ ਝੁੱਲ ਹੁੰਦਾ।
ਢਿੱਡ ਜੇ ਨਾਲ ਬੰਨ ਦਿੰਦੇ ਹੁੰਦੇ ਤੇ। ਹਾਂ ਜੀ, ਉਹੀ ਤਾਂ ਹੈਗਾ।
ਹੁਣ ਤਾਂ ਕਿੱਥੇ,
ਹੁਣ ਹੱਥ ਨਹੀਂ ਹਿਲਾ ਕੇ ਕੋਈ ਰਾਜੀ।
ਉਹ ਕਿਸੇ ਕਰਮ ਵਾਲੇ ਦੇ ਘਰ ਦੇ ਪਏ ਹੋਣਗੇ ਸੰਦੂਖਾਂ ਝੁੱਲ ਹਲੇ ਵੀ, ਬਾਲੇ ਤਾਂ ਹੁਣ ਬਾਲੇ।
ਪਏ ਨੇ ਹਾਂਜੀ। ਆਪਣੇ ਮੈਂ ਵੀ ਰੱਖਿਆ ਹੋਇਆ ਤੀ ਆਪਣੇ ਬਲਦ ਵਾਸਤੇ, ਕਿ ਉਹ ਬਾਹਰ ਜਾਂਦਾ ਸੀ ਨਾ, ਮੇਰੇ ਵੀ ਤਾਂ ਹੀ ਜ਼ਿਆਦਾ ਡੈਡੀ ਉਰੀ ਦੇ ਕੇ ਰੱਖਦੇ ਤੇ।
ਹਾਂ, ਅੱਛਾ। ਹਾਂ, ਝੁੱਲ ਵਾ- ਉਹ ਤਾਂ ਦੋੜੇ ਦਾ ਕਿ ਉਹਦੇ ਉੱਪਰ ਦੀ ਅੱਡ ਕੱਪੜਾ, ਫੁੱਲ ਬੂਟੀਆਂ ਲੱਗੀਆਂ ਹੁੰਦੀਆਂ ਨੇ, ਥੱਲੇ ਦਾ ਦੋੜਾ ਲੱਗਿਆ ਹੁੰਦਾ, ਉਹਦੇ ਉੱਪਰ ਦੀ ਕੱਪੜਾ ਇੱਕ ਹੋਰ ਚਾੜਿਆ ਹੁੰਦਾ, ਉਹਦੇ ਉੱਪਰ ਇਹ ਫੁੱਲ ਬੂਟੀਆਂ ਲ- ਕੱਢੀਆਂ ਹੁੰਦੀਆਂ ਨੇ ਲਾ ਝੁੱਲਾਂ ਦੇ ਉੱਪਰ।
ਹਾਂ, ਅੱਛਾ ਜੀ। ਫੇਰ ਅ ਅੱਛਾ ਜੀ, ਫੇਰ ਤਾਂ ਵਧੀਆ ਡਿਜ਼ਾਇਨ ਹੁੰਦੇ ਤੇ।
ਹਾਂ, ਝੁੱਲ ਦਾ ਬਹੁਤ ਵਧੀਆ ਬਣਾਏ ਹੁੰਦੇ। ਹੁਣ ਤਾਂ ਕੱਟੂਆਂ ਦੇ ਨਹੀਂ ਦਿੰਦਾ ਅਗਲਾ ਕੋਈ, ਕੱਟੂ ਮਰ ਜੂਗਾ ਉਹ ਤੇ ਮੋਰੀ ਨਹੀਂ ਦਿੰਦਾ ਅਗਲਾ।
ਹਾਂ, ਇਹ ਤਾਂ ਹੈਗਾ ਜੀ।
ਐ ਵੀ ਕੱਟੂਆਂ ਨੂੰ ਵੀ ਲਾਜ਼ਮੀ ਮੜੀ ਠੰਡ ਨੂੰ ਤੋਂ ਬਚਾ ਕੇ ਰੱਖੇ, ਕੱਟੂਏ ਨਾਲ ਦੁੱਧ ਆ।
ਹਾਂ ਹਾਂਜੀ, ਉਦੋਂ ਬਾਅਦ ਤਾਂ ਬਸ ਫੇਰ ਲੱਤਾਂ ਹੀ ਪੈਂਦੀਆਂ ਨੇ।
ਮੈਂ ਤਾਂ ਉਦੋਂ ਬਾਅਦ ਤਾਂ ਲੱਤੀ ਪੈਂਦੇ ਨੇ। ਹਾਂ।
ਹੋਰ ਹੋਰ ਠੰਡ ਦੇ ਵਿੱਚ ਦੁੱਧ ਦੀ ਤਾਂ ਜ਼ਿਆਦਾ ਲੋੜ ਹੁੰਦੀ ਆ। ਬੱਚੇ ਲੱਗ ਰਹੇ ਨੇ ਸਾਡੇ ਬਾਹਰ ਖੇਡਣ। ਪਹਿਲਾਂ ਇਹਨਾਂ ਨੂੰ ਖੇਡਣ ਦਾ ਸਮਾਂ ਘੱਟ ਮਿਲਦਾ ਸੀ, ਤੇ ਹੁਣ ਜਿੱਦੇ ਦੀ ਆਪਣੀ ਆ ਫਿਰਨੀ ਪੱਕੀ ਹੋਈ ਆ, ਐਨ ਵਧੀਆ। ਹਲੇ ਆ ਰਹਿ ਗਈ ਇੱਧਰ, ਹਲੇ ਪਿੱਛੋਂ ਆ ਰਹੇ ਨੇ। ਪਹਿਲਾਂ ਨਾਲੇ ਦੇ ਉੱਤੇ ਇੱਟਾਂ ਲਾ ਕੇ ਥੋੜਾ ਜਿਹਾ ਇਹ ਉੱਚਾ ਕਰ ਗਏ, ਦੋ ਦੋ ਕਰਦੇ ਦੇ ਗਏ।
ਅਸੀਂ ਖੇਡ ਰਹੇ ਹਾਂ।
ਆ ਕੀ ਕਰ ਰੱਖਿਆ ਗੱਲ ਤੇ?
Hello guys.
Strawberry.
ਸਤਿ ਸ਼੍ਰੀ ਅਕਾਲ।
ਔਰ ਲਾਈਨ 'ਚ ਖੜੋ, ਲਾਈਨ 'ਚ ਖੜੋ।
ਸਤਿ ਸ਼੍ਰੀ ਅਕਾਲ ਜੀ।
ਅਰੇ ਪੁੱਤ, ਲਾਈਨ 'ਚ ਖੜੋ, ਕੱਲੇ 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 ਲਾਈਨ 'ਚ ਆ ਰਹੇ।
Myself, this is Kai.
ਕੰਮ ਕੰਮ ਗੱਲ ਕਰਨੀ ਹੈ ਤੁਹਾਡੇ ਨਾਲ ਇੱਕ।
I am third standard, and today's thought of the day is always think positive and do positive.
ਉਰੇ ਆ ਪੁੱਤ, ਲਾਈਨ 'ਚ ਆ ਸਾਰੇ ਕੱਲੇ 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 ਲਾਈਨ 'ਚ। ਹੋਰ ਤੂੰ ਵੀ ਆਇਆ ਪੁੱਤ, ਕਰ ਜਾ ਉਰੇ ਖੜ।
Thank you, and have a nice day ahead.
ਹਾਂ, ਚਲੋ ਜੀ, ਹੋਗਾ, ਚਲੋ ਯਾਰ, ਸੁਣੋ ਕੀ ਤੁਹਾਡਾ ਨਾਮ?
Speak, speak, thought.
ਹਾਂਜੀ,
Uh, rise and shine, everyone. I am Saib Singh from third C standard. In front of two, you deliver a thought. A thought of the day always end of the day with a positive thought. Thank you.
ਚਲੋ ਜੀ, ਓਕੇ। ਆਇਓ ਜੀ।
ਚਲੋ ਸਾਨੂੰ ਕੁਝ ਕਰਾਈ। I am ਮੈਂ ਬੋਲਾਂ ਦੁਬਾਰਾ।
ਪੰਜਾਬੀ ਚ ਬੋਲਦੇ, ਪੰਜਾਬੀ ਚ।
ਸਹਿ ਸਿੰਘ ਬੋਲਗਾ, ਇਹ ਦੋਨੇ ਸਹਿ ਸਿੰਘ ਨੇ।
ਆਏ ਪੁੱਤ, ਤੂੰ ਬੋਲ ਪੁੱਤ, ਆਇਓ,
ਮਾਈ ਸੈਲਫ ਕਰ ਦੂੰ।
ਚਲੋ ਬੋਲੋ ਪੁੱਤ, ਦੇਖਦੇ ਆ।
ਤੂੰ ਬੋਲ ਪੁੱਤ, ਬੋਲੋ।
ਹਮੇਸ਼ਾ ਇੱਕ ਦੂਸਰੇ ਨੂੰ ਕੁੱਟਦੇ ਰਹੋ। Myself,
ਚਲੋ ਜੀ, ਕਰਵਾ ਦੇ।
myself, myself.
Punjabi ਚ ਬੋਲ ਪੁੱਤ ਜੀ ਮੈਂ।
ਇੰਟਰੋਡਕਸ਼ਨ ਦੇ ਦਿਓ ਆਪਣੀ, ਇੰਟਰੋਡਕਸ਼ਨ ਦੇ ਦਿਓ।
ਹਾਂ,
Hello friends, my name is Saibjot. I am reading first class. I am teaching.
Good,
I am eight years old.
bye.
I am seven years old.
very good,
Thank you.
ਛੇ ਸਾਲ ਦਾ ਤੂੰ, ਸੈਵਨ ਕਦ ਹੋ ਗਿਆ?
Thank you. Thank you.
bye.
Okay
thank you.
Thank.
ਆਏ ਤੇ ਤੁਮ
ਚਲੋ ਜੀ।
ਚਲ ਚਲ। My name is Simrat Kaur.
Hello.
My name is my name is Simrat Kaur.
ਹਾਂਜੀ
I read in first class. I I am first class.
Um,
ਹਾਂਜੀ, ਕਿੰਨੇ ਇਅਰਸ ਦੇ ਹੋ?
I am five years old.
ਹਾਂਜੀ।
I am hello Doctor Marco. Thank you.
ਆ ਤੁਹਾਡੇ ਟੀਥ ਕੌਣ ਲੈ ਗਿਆ ਹੈ?
Chua. My name is Manveer Singh. I am in third class. My, I am eight years old. <laughs>
Very good.
My father name is Amritpal.
ਬਸ ਕਰਾ, ਇਹ ਤੋਂ ਜ਼ਿਆਦਾ ਨਹੀਂ।
Good morning, everyone. Myself Nimrat Kaur. I am eleven years old. I am reading in fifth G standard. So <laughs> I live in India. I am Jasneet's friend, cousin, sister.
Okay okay, very good.
They are all are my friends.
ਬਹੁਤ
ਮਤਲਬ ਇਹ ਸਾਰੇ ਮੇਰੇ ਦੋਸਤ ਨੇ, ਅਸੀਂ ਇਕੱਠੇ ਖੇਡਦੇ ਆ, ਖੇਡਦੇ ਆ, ਖੇਡਦੇ ਆ।
ਓਕੇ ਜੀ। ਉਹ ਦੇਖ, ਸਤਿ ਸ਼੍ਰੀ ਅਕਾਲ। ਦੇਖੋ,
ਮੈਂ ਦੁਬਾਰਾ ਸੁਣਾਵਾਂ, ਦੇਖ ਜਾਓ। ਰਾਈਜ਼ ਐਂਡ
ਉਧਰ ਬਰੇਤੀ ਪਈ ਆ ਤੇ ਇਹ ਸਾਰੇ ਉਰੇ ਖੇਡਦੇ ਨੇ।
ਇਹ ਮੈਂ ਵਲੌਗ ਬਣਾ ਕੇ ਆਨੇ ਆ, ਠੀਕ ਹੈ? ਮੈਂ ਤੁਹਾਨੂੰ ਦਿਖਾਣੀ ਆ, ਅਸੀਂ ਖੇਲਾਂਗੇ।
ਅੱਧੇ ਸਾਰੇ, ਅੱਧੇ ਇਹਨਾਂ ਤੋਂ ਛੋਟੇ ਬੱਚੇ ਪਾਗਲਪਨ ਕਰਦੇ ਨੇ, ਕਬੱਡੀ ਖੇਡਣ ਲੱਗ ਜਾਂਦੇ ਨੇ, ਗੁੱਦ ਰੇਤਾ ਪਾਉਂਦੇ ਨੇ। ਅਸੀਂ ਬਹੁਤ ਵਾਰ ਕਹਿੰਦੇ ਆ, ਸਮਝਦੇ ਨਹੀਂ ਹੈਗੇ, ਉਹ ਤਾਂ ਸਾਡੇ ਹੀ ਮਾਰਦੇ ਨੇ।
ਹਾਂ, ਉਹ ਤੁਸੀਂ ਫਿਰ ਵੱਡੀਆਂ ਦਾਦੀਆਂ ਸਮਝਦੇ ਨਹੀਂ ਹੈਗੇ ਉਹ।
ਮੈਂ ਵੀ ਦੇਵਾਂ ਮੇਰਾ ਇੰਟਰੋਡਕਸ਼ਨ?
ਦੇਤਾ ਜੀ ਸੋਨੇ।
Please, one time more.
Okay,
Rise and shine, everyone. My name is Jasneet Kaur. I am from third C standard. Today I am standing here. Uh, I am standing here for the thought of the day. The thought of the day is you are unstoppable. Believe in yourself. Thanks. Have a nice day ahead. Rise and
Very good. ਇਹ ਲੱਗ ਰਹੇ ਨੇ ਖੇਡਣ ਬਾਰੇ, ਸਾਰੇ ਇਕੱਠੇ ਹੋ ਕੇ ਖੇਡਦੇ ਨੇ, ਇੰਜੋਏ ਕਰਦੇ ਨੇ ਆਪਦਾ। ਤੇ ਇੱਥੇ ਮਿੱਟੀ ਦੀ ਢੇਰੀ ਤੇ ਉਹਦੇ ਤੇ ਖੇਡ ਲੈਂਦੇ ਨੇ, ਬਰੇਤੀ ਦੀ ਢੇਰੀ ਆ ਉਹਦੇ। ਬਸ ਸਾਨੂੰ ਇੰਨਾ ਕੁ ਡਰ ਰਹਿੰਦਾ ਵੀ ਕਿਤੇ ਅੱਖਾਂ 'ਚ ਨਾ ਪਾ ਲੈਣ ਇਹ।
ਅਰੇ ਉਹ ਉਹ ਰਹਿ ਗਿਆ ਮੁੰਡਾ, ਉਰੇ ਆ ਪੁੱਤ, ਉਹ ਲੈ ਜਾ, ਉਰੇ ਗਿਆ, ਉਹ ਬੋਲ ਗਿਆ, ਉਰੇ ਆ ਪੁੱਤ।
ਆ ਗਏ ਜੀ, ਆ ਜਾਓ ਜੀ।
ਅਨਮੋਲ ਕੌਰ, ਤੁਸੀਂ ਵੀ ਆਓ।
ਪੁੱਤ, ਅੱਖਾਂ ਉੱਖਾਂ ਚ ਨਾ ਪਾ ਲਿਓ। ਅਨਮੋਲ ਕੌਰ,
ਹੋਈ ਇੰਟਰੋਡਕਸ਼ਨ ਕਰਾਓ ਤਾਂ ਆਪਣੀ, ਕਰੋ ਇੰਟਰੋਡਕਸ਼ਨ ਕਰਾਓ ਆਪਣੀ।
ਸਾਡਾ ਨੀਨਾ ਸਿੰਘ। ਹਾਂਜੀ, ਇਹ ਅਲੱਗ-ਅਲੱਗ ਸਕੂਲਾਂ ਤੋਂ ਨੇ।
ਤੁਸੀਂ ਕਰਾਓ ਪੁੱਤ, ਕਿਵੇਂ ਕਰ ਕਿਵੇਂ।
ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ। ਮੇਰਾ ਮੈਂ ਟੈਨ ਮੈਂ ਟੈਨ ਈਅਰ ਓਲਡ ਹਾਂ ਜੀ।
ਇੰਗਲਿਸ਼ ਦੇ ਵਿੱਚ। ਓਕੇ, ਹੋਰ bus.
Okay, thank you,
ਕਿਹੜੇ ਸਕੂਲ ਚ ਪੜ੍ਹਦਾ?
ਮੈਂ ਮੈਂ ਸ਼ਾਂਤੀ ਸਿੰਘ ਪਬਲਿਕ ਸਕੂਲ ਛਾਹਰ ਤੇ ਪੜ੍ਹਦਾ ਜੀ।
ਕਿਹੜੀ
ਓ ਸ਼ਾਹਰ।
ਛਾਹਰ। ਮੈਂ ਮੈਂ ਫਿਫਥ ਕਲਾਸ 'ਚ।
ਓਕੇ, ਠੀਕ ਆ।
thank you. ਨੂੰ ਮੋੜਾ ਕਰ ਤੂੰ ਕਰ
ਅਨਮੋਲ ਨਹੀਂ ਕਰਦੀ,
ਯਾ
ਇਹਨੂੰ ਇੰਗਲਿਸ਼ ਨਹੀਂ ਆਉਂਦੀ।
ਕਰ ਦੀ ਨੂੰ ਕਰਦੇ ਇੰਟਰੋਡਕਸ਼ਨ.
ਆਉਂਦੀ ਆ? ਦੇਖਾ ਤੇਰੀ ਇੰਗਲਿਸ਼ ਦੇਖਾ, ਸੁਣਾਈ। ਇੰਟਰੋਡਕਸ਼ਨ ਨਹੀਂ ਸਾਰੇ ਨੇ ਦਿੱਤੀ ਹੈ।
My name is Anmol Kaur. I am fifth. I am in fifth class. I read in Keshav Public Senior Secondary School, Dirba Janal.
Very good, thank you.
Very good, okay. ਸ਼ਾਮ ਦਾ ਟਾਈਮ ਹੋ ਰਿਹਾ।
ਆਈ ਜੀ, ਲੈ ਮਾਤਾ ਦੀ ਇੱਕ
ਇਹ ਕਿਹੜੇ ਸਕੂਲ ਚ ਪੜ੍ਹਦੀ ਹੈ?
ਅਸੀਂ ਮੰਮੀ ਉਰੇ ਆਏ ਉਰੇ।
ਮੈਂ ਤਾਂ ਭਾਈ ਪੜ੍ਹੀ ਸੀ ਮੈਂ
ਇਹ ਬੱਚੇ ਵਾਲੇ ਚ।
ਆਇਆ ਨਹੀਂ ਮੈਂ ਤੈਨੂੰ ਡੱਡ ਨਹੀਂ ਤੇ ਪੱਕਾ
ਮੈਂ ਸਰ- ਮੈਂ ਸਰਕਾਰੀ ਪ੍ਰਾਇਮਰੀ ਚ ਪੜ੍ਹੀ ਸੀ ਭਾਈ, ਪੰਜ ਪੜ੍ਹੀ ਸੀ, ਸ਼ਾਹਪੁਰ ਦੇ ਸਕੂਲ ਚ ਪੜ੍ਹੀ ਸੀ ਭਾਈ। ਮੈਂ ਮੈਂ ਵੀ ਪੇਪਰ ਦਿੱਤੇ ਤੇ ਪੰਜਵੀਂ ਦੇ,
ਇਹ ਬੱਚੇ
ਪੰਜਵੀਂ ਸਕੂਲ ਦੇ ਮੈਂ ਵੀ ਪੇਪਰ ਦੇ ਕੇ ਆਈ ਸੀ ਭਾਈ ਮੈਂ ਆਪਦੇ ਹੈਂ।
ਉੱਥੋਂ ਹੀ ਨੂੰਹਾਂ ਚੱਕ ਲਿਆਈ।
ਮੈਂ ਵੀ ਭਾਈ
ਪੰਜਵੀਂ ਚ ਨੂੰਹਾਂ ਪੱਕੀਆਂ ਕਰਿ ਆਈ ਇਹ ਜਾ ਕੇ, ਵੀ ਇੱਥੇ ਦੀ ਨੂੰਹਾਂ ਲੈ ਕੇ ਆਉਣੀਆਂ ਨੇ ਮੈਨੇ, ਤੇ ਸਾਡੇ ਪਿੰਡੇ ਪੇਪਰ ਦੇ ਆਈ, ਸਾਨੂੰ ਇਹ ਲੈ ਆਈ।
ਚੱਲ।
ਤੇ ਮੈਂ ਵੀ ਇਹਦੇ ਨੂੰਹਾਂ ਬੱਚੇ ਕਰੇ ਸੀ ਪੇਪਰ ਦੇ ਕੇ, ਇੱਥੇ ਮੈਂ ਆਪਣੇ ਮੁੰਡੇ ਦੇ ਆਉਂਗੀ ਫਿਰ।
ਇਹ ਬੱਚਿਆਂ ਦੀ ਹੋਰ ਕਿਉਂਕਿ ਜਦੋਂ ਬੱਚੇ ਬਾਹਰ ਖੇਡ ਰਹੇ ਹੁੰਦੇ ਨੇ ਤਾਂ ਸਾਨੂੰ ਡਰ ਲੱਗਦਾ ਹੈ ਨਾ, ਕਿਉਂਕਿ ਮੋਟਰਸਾਈਕਲ ਗੱਡੀਆਂ ਜਾਂਦੀਆਂ ਰਹਿੰਦੀਆਂ ਨੇ, ਬੱਚਿਆਂ ਨੂੰ ਪਤਾ ਨਹੀਂ ਹੁੰਦਾ ਵੀ ਪਰਾਂ ਹੋਣਾ। ਤਾਂ ਸਾਡੇ ਚੋਂ ਇੱਕ ਜਣਾ ਇਹਨਾਂ ਦੀ ਰਾਖੀ ਰੱਖਦਾ, ਚਾਹੇ
ਪਰ ਪਰਾਂ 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 ਪਰਾਂ। ਦੇਖਾ ਇਹ ਭੱਜੇ ਮੋਟਰਸਾਈਕਲ ਲੈ ਕੇ ਭੱਜੇ ਮੋਟਰਸਾਈਕਲ।
ਹੋਰ ਚਾਹੇ ਮੰਮੀ ਰਾਖੀ ਰੱਖੇ, ਚਾਹੇ ਡੈਡੀ, ਚਾਹੇ ਵਿੱਕੀ, ਇੱਕ ਜਣਾ ਸਾਡਾ ਇੱਥੇ ਬੈਠਾ ਹੁੰਦਾ।
ਜਿਹੜਾ ਕਿੰਨੀ ਭੱਜੇ
ਬੱਚਿਆਂ 'ਚ ਵੀ ਨਿਗਾਹ ਰਹਿੰਦੀ ਆ, ਲੜ ਪੈਂਦੇ ਨੇ। ਆਹ ਦੇਖੋ,
ਉਧਰੋਂ ਮੋਟਰਸਾਈਕਲ ਆ ਰਿਹਾ ਬਾਈ, ਮੋਟਰਸਾਈਕਲ ਆ ਰਿਹਾ ਕੋਈ।
ਪਰਾਂ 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 ਪਰਾਂ।
ਚੌੜ ਕਰਦੇ ਨੇ, ਕਿਉਂ ਆਉਂਦੇ ਜਾਂਦੇ ਰਹਿੰਦੇ ਨੇ। ਚਲੋ ਪੁੱਤ, ਹੁਣ ਸ਼ਾਮ ਹੋ ਗਈ, ਆ ਜਾਓ।
ਆਪਾਂ ਆਪਣੇ ਘਰਾਂ ਨੂੰ।
ਬਸ ਇੱਕ ਗੇਮ ਕਰਕੇ ਆ ਜਾਓ। ਚਲੋ ਜੀ, ਇਹਦੇ ਨਾਲ ਹੀ ਬਲੌਗ ਦਾ ਕਰਦੇ ਐਂਡ। ਦਿਓ ਆਗਿਆ ਜੀ, ਮਿਲਾਂਗੇ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।